ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ, ਆਈਪੀਐਸ ਐਸਐਸਪੀ ਹੁਸ਼ਿਆਰਪੁਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਚੋਰਾਂ ਤੇ ਲੁੱਟਾਂ ਖੋਹਾਂ ਨੂੰ ਠੱਲ੍ਹ ਪਾਉਣ ਦੇ ਸੰਬੰਧ ਵਿੱਚ ਅੱਜ ਹੁਸ਼ਿਆਰਪੁਰ ਪੁਲਿਸ ਨੂੰ, ਸੀਆਈਏ ਸਟਾਫ ਔਰ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਮੁਕੱਦਮਾ ਨੰਬਰ 37/24, 379, 411 ਆਈਪੀਸੀ ਤਹਿਤ ਜਿਹੜੀ ਬਲੈਰੋ ਗੱਡੀ ਪਿਕਅਪ ਸੀਗੀ, ਸਬਜ਼ੀ ਵਾਲੀ ਗੱਡੀ ਜਲੰਧਰ ਤੋਂ ਊਨੇ ਜਾ ਰਹੀ ਸੀ, ਇਹ 19/2/24 ਨੂੰ ਖੋਹ ਹੋਈ ਸੀਗੀ ਤੇ ਇਹ ਗੱਡੀ ਛੱਡ ਕੇ ਬੰਦੇ ਭੱਜ ਗਏ ਸੀਗੇ। ਅਸੀਂ ਉਹ ਪੰਜ ਬੰਦੇ ਜਿਹੜੇ ਆ ਹੁਸ਼ਿਆਰਪੁਰ ਪੁਲਿਸ ਵੱਲੋਂ ਚੋਰਾਂ ਖਿਲਾਫ ਮੁਹਿੰਮ ਤੋਰਦੇ ਹੋਏ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਇਹਨਾਂ ਨੇ ਹੋਰ ਵੀ ਇਲਾਕੇ ਦੇ ਵਿੱਚ ਔਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਨ੍ਹਾਂ ਨੂੰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਕਰਕੇ ਲੋੜੀਂਦੀ ਕਾਰਵਾਈ ਜਿਹੜੀ ਆ ਅਮਲ ਚ ਲਿਆਵਾਂਗੇ।
ਸਰ, ਕਿੰਨੇ ਮੁਜਰਮ ਪਕੜੇ ਗਏ ਜੀ?
ਇਹ ਕੁੱਲ ਪੰਜ ਮੁਲਜ਼ਮ ਸੀਗੇ।
ਕਿਹੜੀ? ਹਾਂਜੀ, ਹਾਂਜੀ।
ਇਹਨਾਂ ਨੇ ਬਲੈਰੋ ਪਿਕਅਪ ਗੱਡੀ ਹੈਗੀ ਸੀ HP 72D 8669।
ਔਰ ਕਿਹੜੀ ਜਗ੍ਹਾ ਤੋਂ ਅਰੈਸਟ ਹੋਏ ਜੀ?
ਇਹ ਕੱਲ ਅਸੀਂ ਪੁਰਹੀਰਾਂ ਦੇ ਏਰੀਏ ਦੇ ਵਿੱਚੋਂ ਹੀ ਅਰੈਸਟ ਕੀਤੇ।
ਠੀਕ ਹੈ ਸਰ।